ਵਪਾਰਕ ਸੰਗਠਨ ਗੁਰਦਾਸਪੁਰ ਚੈਂਬਰ ਆਫ ਕਾਮਰਸ ਵੱਲੋਂ ਸਮਾਜ ਸੇਵਾ ਦੇ ਕੰਮਾਂ ਵਿੱਚ ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲਿਆ ਜਾਂਦਾ ਹੈ। ਅੱਜ ਚੈਂਬਰ ਆਫ ਕਾਮਰਸ ਦੇ ਅਹੁਦੇਦਾਰਾਂ ਵੱਲੋਂ ਅਦਵੈਤ ਗੁਰੂਕੁਲ ਹਾਈਟਸ ਸਕੂਲ ਗੁਰਦਾਸਪੁਰ ਵਿਖੇ ਵਣ ਮਹਾਂਉਤਸਵ ਮਨਾਇਆ ਗਿਆ। ਇਸ ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨ ਐਸਐਸਪੀ ਗੁਰਦਾਸਪੁਰ ਆਈਪੀਐਸ ਦਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਪਹੁੰਚੇ। ਇਸ ਮੌਕੇ ਤੇ ਸਕੂਲ ਦੀ ਪ੍ਰਿੰਸੀਪਲ ਪਲਕ ਅਗਰਵਾਲ, ਸਟਾਫ, ਪ੍ਰਬੰਧਕ ਕਮੇਟੀ ਅਤੇ ਚੈਂਬਰ ਆਫ ਕਾਮਰਸ ਦੇ ਅਹੁਦੇਦਾਰਾਂ ਵੱਲੋਂ ਐਸਐਸਪੀ ਸਾਹਿਬ ਦਾ ਪਹੁੰਚਣ ਦੇ ਉੱਤੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਸਕੂਲ ਦੇ ਵਿਦਿਆਰਥੀਆਂ ਵੱਲੋਂ ਇਸ ਮੌਕੇ ਬਹੁਤ ਹੀ ਵਧੀਆ ਤਰੀਕੇ ਨਾਲ ਨਸ਼ਾ ਵਿਰੋਧੀ ਪ੍ਰਚਾਰ ਅਤੇ ਵਿਚਾਰ ਪੇਸ਼ ਕੀਤੇ ਗਏ ਅਤੇ ਨਾਲ ਹੀ ਇੱਕ ਨੁੱਕੜ ਨਾਟਕ ਵੀ ਕਰਕੇ ਨਸ਼ੇ ਦੇ ਆਦੀ ਨੌਜਵਾਨਾਂ ਨੂੰ ਇਸ ਬੁਰਾਈ ਤੋਂ ਦੂਰ ਕਰਨ ਦੇ ਲਈ ਆਯੋਜਿਤ ਕੀਤਾ ਗਿਆ। ਇਸ ਮੌਕੇ ਤੇ ਚੈਂਬਰ ਆਫ ਕਾਮਰਸ ਦੇ ਚੇਅਰਮੈਨ ਅਨੂ ਗੰਡੋਤਰਾ ਨੇ ਕਿਹਾ ਕਿ ਵਾਤਾਵਰਨ ਵਿੱਚ ਸੰਤੁਲਨ ਪੈਦਾ ਕਰਨ ਦੇ ਲਈ ਇਸ ਸਮੇਂ ਵੱਧ ਤੋਂ ਵੱਧ ਪੌਦੇ ਲਗਾਉਣ ਦੀ ਲੋੜ ਹੈ ਅਤੇ ਨਾਲ ਹੀ ਸਹੀ ਤਰੀਕੇ ਨਾਲ ਉਹਨਾਂ ਦੀ ਦੇਖਭਾਲ ਕਰਨੀ ਵੀ ਬਹੁਤ ਜ਼ਰੂਰੀ ਹੈ। ਸਹੀ ਦੇਖਭਾਲ ਦੇ ਨਾਲ ਹੀ ਪੌਦੇ ਜਿਹੜੇ ਆ ਕੱਲ੍ਹ ਨੂੰ ਬਣ ਕੇ ਦਰਖਤ ਤੇ ਵਾਤਾਵਰਨ ਨੂੰ ਸਹੀ ਕਰਨਗੇ। ਇਸ ਮੌਕੇ ਤੇ ਸਕੂਲ ਦੇ ਬੱਚਿਆਂ ਵੱਲੋਂ ਵੱਖ-ਵੱਖ ਕਲਚਰਲ ਪ੍ਰੋਗਰਾਮ ਪੇਸ਼ ਕੀਤੇ ਗਏ। ਖਾਸ ਤੌਰ ਤੇ ਨਸ਼ਾ ਵਿਰੋਧੀ ਪੇਸ਼ ਕੀਤਾ ਗਿਆ ਨਾਟਕ ਤਾਂ ਹਰੇਕ ਆਏ ਹੋਏ ਨੇ ਬਹੁਤ ਪਸੰਦ ਕੀਤਾ।
ਅੱਜ ਅ, ਸ਼੍ਰੀ ਅਦਵੈਤ ਸਕੂਲ ਤੇ ਗੁਰਦਾਸਪੁਰ ਚੈਂਬਰ ਆਫ ਕਾਮਰਸ ਤੇ ਗੁਰਦਾਸਪੁਰ ਪੁਲਿਸ ਵੱਲੋਂ ਸਾਂਝੇ ਤੌਰ ਤੇ ਇੱਕ ਬੜਾ ਹੀ ਚੰਗਾ ਉਪਰਾਲਾ ਕੀਤਾ ਗਿਆ ਹੈ। ਤੇ ਨਾ ਸਿਰਫ ਵਨ ਮਹੋਤਸਵ ਸੈਲੀਬ੍ਰੇਟ ਕੀਤਾ ਗਿਆ, ਜਿੱਥੇ ਅ, ਵੱਖ-ਵੱਖ ਥਾਵਾਂ ਤੇ ਅ, ਪੇੜ ਤੇ ਰੁੱਖ ਤੇ ਪੌਦੇ ਲਗਾਏ ਗਏ ਹਨ ਔਰ ਉਹਦੇ ਨਾਲ ਹੀ ਬੱਚਿਆਂ ਨੂੰ ਸੁਚੇਤ ਕੀਤਾ ਗਿਆ ਸੀ, ਬਟ ਉਹਦੇ ਨਾਲ ਨਾਲ ਅ, ਜਿਹੜੇ ਹੈ ਬੱਚਿਆਂ ਦੇ ਥਰੂ ਇੱਕ ਨਸ਼ੇ ਦੇ ਵਿਰੁੱਧ ਬੜਾ ਚੰਗਾ ਮੈਸੇਜ ਵੀ ਦਿੱਤਾ ਗਿਆ। ਬੱਚਿਆਂ ਨੇ ਆਪਣੇ ਆਪ ਇੱਕ ਸਕਿਟ ਤਿਆਰ ਕੀਤੀ ਤੇ ਸਾਰੇ ਸਕੂਲ ਦੇ ਮੈਨੇਜਮੈਂਟ ਐਂਡ ਜਿਹੜੇ ਪੇਰੈਂਟਸ ਹੈ ਔਰ ਬੱਚੇ ਹੈ, ਉਹਨਾਂ ਨੂੰ ਜਾਗਰੂਕ ਕੀਤਾ ਗਿਆ ਕਿ ਨਸ਼ੇ ਦੇ ਮਾੜੇ ਪ੍ਰਭਾਵ ਕਿਸ ਤਰ੍ਹਾਂ ਕਿਸੇ ਪਰਿਵਾਰ ਨੂੰ ਖਰਾਬ ਕਰਦੇ ਆ। ਸੋ ਇਹ ਅ, ਸਾਬਿਤ ਕਰਦਾ ਹੈ ਕਿ ਸਾਡੇ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਬੜੀ ਸੁਚੇਤ ਹੈ ਤੇ ਅਵੇਅਰ ਹੈ। ਉਹਨਾਂ ਨੂੰ ਆਪਣੀ ਰਾਈਟਸ ਦਾ ਵੀ ਪਤਾ ਹੈ ਤੇ ਉਹਨਾਂ ਨੂੰ ਆਪਣੀ ਰਿਸਪੌਂਸਿਬਿਲਿਟੀ ਬਾਰੇ ਵੀ ਪਤਾ ਹੈ ਔਰ ਅ, ਇਹ ਅ, ਜਿਸ ਤਰ੍ਹਾਂ ਕੰਮ ਕਰ ਰਿਹਾ, ਮੈਨੂੰ ਉਮੀਦ ਹੈ ਕਿ ਅੱਗੇ ਵੀ ਅ, ਸਮਾਜ ਦੇ ਭਲਾਈ ਦੇ ਲਈ ਤੇ ਆਪਣੇ ਵਾਤਾਵਰਣ ਦੀ ਅ, ਤੰਦਰੁਸਤੀ, ਅ, ਉਹਦੇ ਪਿਉਰਿਟੀ ਦੇ ਲਈ ਕੰਮ ਕਰਦੇ ਰਹਿਣਗੇ। ਮੈਂ, ਅ, ਅਸੀਂ ਸਾਰੇ ਜਿਹੜਾ ਇਹਨਾਂ ਦਾ ਇਹ ਜਿਹੜਾ ਕੋਆਪਰੇਸ਼ਨ ਹੈ, ਇਹ ਪੁਲਿਸ ਵੱਲੋਂ ਵੀ ਬੜਾ ਐਪਰੀਸ਼ੀਏਟ ਕੀਤਾ ਗਿਆ ਹੈ ਤੇ ਅੱਗੇ ਵੀ ਇਹਨਾਂ ਨੇ ਕਈ ਪ੍ਰੋਗਰਾਮਸ ਬਣਾਏ ਹੈ, ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਏ। I think more than hundred plants ਜੋ ਹੈ ਉਹ ਲਗਾਏ ਗਏ ਹਨ ਔਰ ਕਈ ਸਾਰੇ ਹੁਣ ਵੀ ਚੱਲ ਰਹੇ ਹੈ, ਤੋ ਉਹ ਕੰਟੀਨਿਊ ਰਹੇਗਾ ਪ੍ਰੋਸੈਸ। ਬੂਟੇ ਲਗਾ ਕਰ ਇਹਨਾਂ ਨੇ ਅਨਾਉਂਸ ਵੀ ਕੀਤਾ ਕਿ ਜਿਹੜੇ ਬੱਚੇ ਆਪਣੇ ਲਗਾਏ ਗਏ ਬੂਟੇ ਦਾ ਖਿਆਲ ਰੱਖਣਗੇ ਤੇ ਉਹ ਉਹਨੂੰ ਆਬਜ਼ਰਵ ਕੀਤਾ ਜਾਏਗਾ ਪ੍ਰਿੰਸੀਪਲ ਸਾਹਿਬ ਦੇ ਥਰੂ ਜਾਂ ਐਡਮਿਨਿਸਟ੍ਰੇਸ਼ਨ ਦੇ ਥਰੂ ਤੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ। ਆਮ ਪਬਲਿਕ ਨੂੰ ਇਹੀ ਸੰਦੇਸ਼ ਹੈ ਕਿ ਵਾਤਾਵਰਣ ਅ, ਸਾਡਾ ਜਿਹੜਾ ਹੈ, ਕਿਉਂਕਿ ਡਿਵੈਲਪਮੈਂਟ ਔਰ ਗਰੋਥ ਜਿਹੜੀ ਹੈ ਉਹ ਵੀ ਹੋਣੀ ਹੈ ਤੇ ਉਹਦੇ ਨਾਲ ਨਾਲ ਪੋਲਿਊਸ਼ਨ ਦੀ ਪ੍ਰੋਬਲਮ ਜਿਹੜੀ ਉਹ ਵੀ ਸਾਹਮਣੇ ਆਉਂਦੀ ਹੈ। ਸੋ ਆਪਾਂ ਆਪਣਾ ਕੰਮ ਜਿਹੜਾ ਆਪਣੀ ਰਿਸਪੌਂਸਿਬਿਲਿਟੀ ਹੈ, ਜੋ ਬੜੀ ਸੌਖੇ ਤਰੀਕੇ ਨਾਲ ਅਸੀਂ ਕਰ ਸਕਦੇ ਹਾਂ ਕਿ ਜਿੱਥੇ ਵੀ ਕੋਈ ਖਾਲੀ ਏਰੀਆ ਹੈ ਜਾਂ ਜੋ ਕੋਈ ਅਹ, ਇਹ ਜਿੱਥੇ ਡਿਫੋਰੈਸਟੇਸ਼ਨ ਹੋਇਆ, ਜਿੱਥੇ ਰੁੱਖ ਕੱਟੇ ਗਏ ਆ, ਉਹਨਾਂ ਦੀ ਥਾਂ ਤੇ ਅਸੀਂ ਨਵੇਂ ਰੁੱਖ ਲਾਈਏ ਔਰ ਉਹਨਾਂ ਦਾ ਖਿਆਲ ਰੱਖੀਏ ਤੇ ਆਪਣੇ ਅਹ, ਵਾਤਾਵਰਣ ਦਾ ਖਿਆਲ ਰੱਖੀਏ, ਕਿਉਂਕਿ ਚ- ਅਹ, ਜੇਕਰ ਵਾਤਾਵਰਣ ਚੰਗਾ ਰਹੂਗਾ, ਤੰਦਰੁਸਤ ਰਹੂਗਾ, ਤਾਂ ਹੀ ਆਪਣੇ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਉਹ ਵੀ ਤੰਦਰੁਸਤ ਰਹੇਗੀ।
ਜੈ ਸ਼੍ਰੀ ਰਾਮ। ਅੱਜ ਦਾ ਜਿਹੜਾ ਸਾਡੇ ਚੈਂਬਰ ਆਫ ਕਾਮਰਸ the effort ਸ਼ੁਰੂ ਕੀਤੇ ਗਏ ਸੀਗੇ, ਇਹ ਸਾਡੇ ਐਫਰਟ ਦੀ ਇੱਕ ਲੜੀ ਸੀ ਕਿ ਅਸੀਂ ਹਰ ਸਕੂਲ 'ਚ ਜਾ ਕੇ ਆਪਣੇ ਬੱਚਿਆਂ ਨੂੰ, ਜਿਹੜੇ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਪ੍ਰੋਤਸਾਹਿਤ ਕਰੀਏ, ਉਹਨਾਂ ਨੂੰ ਨਿਸ਼ਚੇ ਦਵਾਈਏ ਵੀ ਉਹ ਆਪਣੇ ਆਪਣੇ ਵਾਤਾਵਰਣ ਦੀ ਸ਼ੁੱਧੀ ਵਾਸਤੇ ਔਰ ਜਿਹੜੀ ਗਲੋਬਲ ਵਾਰਮਿੰਗ ਹੋ ਰਹੀ ਹੈ ਉਹਦੇ ਵਾਸਤੇ ਪੌਦੇ ਲਾਉਣ ਔਰ ਪੌਦੇ ਲਾਉਣ ਦੇ ਨਾਲ ਪੌਦਿਆਂ ਦੀ ਦੇਖਭਾਲ ਕਰਨ। ਅੱਜ ਦਾ ਸਾਡਾ ਇਹ ਪ੍ਰੋਗਰਾਮ ਸ਼੍ਰੀ ਅਦਵੈਤ ਸਕੂਲ ਦੇ ਵਿੱਚ ਸੀਗਾ। ਇਹ ਐਂਡ ਮੈਨੇਜਮੈਂਟ ਨੇ ਬਹੁਤ ਸਾਡਾ ਸਾਥ ਦਿੱਤਾ। ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਅਸੀਂ ਇਹ ਲੜੀ ਨੂੰ ਅੱਗੇ ਵੀ ਜਾਰੀ ਰੱਖਾਂਗੇ। ਐਸਐਸਪੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਹੈ ਵੀ ਇਸ ਲੜੀ ਨੂੰ ਜਾਰੀ ਰੱਖਣ 'ਚ ਸਾਡੀ ਨਾਲ ਤੁਸੀਂ ਸਪੋਰਟ ਕਰੋ। ਉਹਨਾਂ ਨੇ ਕਿਹਾ, ਕਮਿਟਮੈਂਟ ਕੀਤੀ ਹੈ ਵੀ ਮੈਂ ਤੁਹਾਨੂੰ ਪੁਲਿਸ ਡਿਪਾਰਟਮੈਂਟ ਵੱਲੋਂ ਨਸ਼ੇ ਦੇ ਵਿਰੁੱਧ, ਪੌਦਿਆਂ ਦੇ ਵਾਤਾਵਰਣ ਦੇ ਵਾਸਤੇ ਪੌਦਿਆਂ ਦੀ ਰੱਖ ਰਖਾਵ ਔਰ ਪੌਦੇ ਲਾਉਣ 'ਚ ਸਾਨੂੰ ਪੁਲਿਸ ਡਿਪਾਰਟਮੈਂਟ ਐਡਮਿਨਿਸਟ੍ਰੇਸ਼ਨ ਵੱਲੋਂ ਪੂਰੀ ਸਹਾਇਤਾ ਕੀਤੀ ਜਾਏਗੀ। ਔਰ ਇਸੇ ਤਰੀਕੇ ਸਾਡੀ ਜਿਹੜੀ ਚੈਂਬਰ ਆਫ ਕਾਮਰਸ ਸੰਸਥਾ ਇਹ ਲੜੀ ਨੂੰ ਅੱਗੇ ਲੈ ਕੇ ਜਾਏਗੀ ਔਰ ਆਉਣ ਵਾਲੇ ਸਮੇਂ 'ਚ ਜੇ ਕੋਈ ਹੋਰ ਵੀ ਸਮਾਜ ਦੀ ਮੁਸ਼ਕਲ ਆਏਗੀ ਤੇ ਸਾਡੀ ਸੰਸਥਾ ਉਹਦੇ ਵਾਸਤੇ ਵੀ ਇਹ ਪ੍ਰਯਤਨ ਕਰੇਗੀ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜੈ ਹਿੰਦ।
श्री अद्वैत गुरुकुल हाई स्कूल में एक वृक्षारोपण का आयोजन किया गया, जिसमें हमारे शहर की एसएसपी श्री हरीश कुमार दामिया जी मौजूद थे। उन्होंने ना ही केवल प्लांट्स लगाए, बल्कि बच्चों को भी ज्यादा से ज्यादा प्लांट्स लगाने का एक बहुत सुनहरा संदेश दिया। इस मौके पे मैं गुरदासपुर चैम्बर ऑफ कॉमर्स के सभी मेंबर्स का शुक्रिया अदा करना चाहूंगी, जिन्होंने आगे हो के हमारा इस मिशन को ऑर्गेनाइज करवाने में हमारा बहुत सहयोग दिया। इस मौके पे मैं ये भी कहना चाहूंगी कि हमें ज्यादा से ज्यादा पेड़ पौधे लगाने चाहिए। पेड़ पौधे ना होने का मतलब है कि हमें हमारा हमें हमारे आगे आने वाली जनरेशन को ना ही कोई फल मिलेगा, ना ही कोई सब्जी मिलेगी, कोई शेड लेने के लिए कोई वृक्ष रहेगा ही नहीं। हमें अपनी लालच को पूरा करने के लिए वृक्षों को नहीं काटना चाहिए। हमें एक हमें इस बात का हमेशा याद रखना चाहिए, अगर आज हम एक वृक्ष काटेंगे तो हम सौ जानों को कुर्बान करेंगे। सो मेरा श्री अद्वैत गुरुकुल हाई स्कूल की ओर से पूरे गुरदासपुर के लोगों को यही संदेश है, ज्यादा से ज्यादा हम पेड़ पौधे लगाएं। जहां आगे ये कहा जाता था कि हर एक को एक पौधा लगाना चाहिए, मैं आज सबसे यही प्रार्थना करती हूँ, हर एक इंसान दस पौधे लगाए, ताकि ये देश, हमारा पूरा समाज ग्रो कर सके और ज्यादा से ज्यादा हम उन्नति कर सकें। पेड़ों को लगाने में ही हमारी असली उन्नति है। इस बात को मैं चाहती हूँ हम अपनी आज युवा पीढ़ी को भी इस बात को समझाएं। ये जो आज हमने पेड़ पौधे लगाए हैं, हमने बच्चों में बांटे हैं, क्योंकि वो हमारी युवा पीढ़ी है। उनके थ्रू हम ये मैसेज दिलाना चाहते हैं कि केवल उन्होंने पेड़ पौधे नहीं लगाने, बल्कि इसको पानी देना, इसको नर्चर करना है, ताकि ये कल एक बहुत बड़े वृक्ष का रूप ले सकें, जो हमारी आगे आने वाली जनरेशन को अपना प्यार, अपनी शेड, अपना दुलार दे सकें। इसी से आज हमने पेड़ पौधे बच्चों को बांटे हैं।